ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, kumbh Rashi ਵਾਲਿਓ, ਅੱਜ ਦਾ ਰਾਸ਼ੀਫਲ ਜਾਣਨ ਦੇ ਲਈ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਆਓ ਜਾਣਦੇ ਹਾਂ ਤੁਹਾਡੀ ਕੁੰਡਲੀ ਕੀ ਕਹਿੰਦੀ ਹੈ, ਨੌ ਗ੍ਰਹਿਾਂ ਦਾ ਪ੍ਰਭਾਵ ਤੁਹਾਡੇ ਜੀਵਨ ਦੇ ਵਿੱਚ ਕਿਹੜੀ ਵੱਡੀ ਖੁਸ਼ਖਬਰੀ ਲੈ ਕੇ ਆ ਸਕਦਾ ਹੈ, ਕਿਹੜਾ ਤੁਹਾਡਾ ਕੰਮ ਤੁਹਾਡੇ ਲਈ ਸਫਲ ਹੋਵੇਗਾ, ਕਿਸ ਦੇ ਨਾਲ ਤੁਹਾਨੂੰ ਅਧਿਕ ਲਾਭ ਪ੍ਰਾਪਤ ਹੋਣ ਵਾਲਾ ਹੈ, ਸੁੱਖ ਦੀ ਪ੍ਰਾਪਤੀ ਹੋਵੇਗੀ ਅਤੇ ਤੁਹਾਡਾ ਸ਼ੁਭ ਰੰਗ ਕਿਹੜਾ ਹੈ। ਤੁਹਾਡਾ ਭਾਗਯ ਜਾਣਨ ਦੇ ਲਈ ਤੁਹਾਡੇ ਜੀਵਨ ਦੇ ਵਿੱਚ ਕਿਹੜੀ ਵੱਡੀ ਉਪਲਬਧੀ ਤੁਹਾਨੂੰ ਹਾਸਲ ਹੋਵੇਗੀ ਅਤੇ ਕਿਹੜੀਆਂ ਗੱਲਾਂ ਦਾ ਤੁਸੀਂ ਵਿਸ਼ੇਸ਼ ਕਰਕੇ ਧਿਆਨ ਰੱਖਣਾ ਹੋਵੇਗਾ। ਅੱਜ ਦਾ kumbh rashifal ਇਕੱਤੀ ਜਨਵਰੀ, ਦਿਨ ਸ਼ੁੱਕਰਵਾਰ, ਮਾਘ ਮਾਸ ਕ੍ਰਿਸ਼ਨ ਪੱਖ ਹੈ, ਵਰਿੱਧੀ ਯੋਗ ਹੈ ਤੇ ਦਸਵੀਂ ਤਿਥੀ ਸੱਤ ਵੱਜ ਕੇ ਦੋ ਮਿੰਟ ਤੱਕ ਹੈ। ਇਸ ਦੇ ਬਾਅਦ ਏਕਾਦਸ਼ੀ ਤਿਥੀ ਸ਼ੁਰੂ ਹੋਵੇਗੀ। ਅਨੁਰਾਧਾ ਨਛੱਤਰ ਹੈ ਅਤੇ ਸ਼ਨੀ ਦਾ ਪ੍ਰਭਾਵ ਦਿਨ ਦੀ ਸ਼ੁਰੂਆਤ ਦੇ ਵਿੱਚ ਰਹੇਗਾ। ਸ਼ਨੀ ਤੁਹਾਡੀ ਕੁੰਡਲੀ ਦੇ ਲਗਨ ਦੇ ਵਿੱਚ ਗੋਚਰ ਕਰ ਰਿਹਾ ਹੈ, ਜੋ ਤੁਹਾਨੂੰ ਵਿਸ਼ੇਸ਼ ਲਾਭ ਪ੍ਰਦਾਨ ਕਰੇਗਾ ਤੇ ਅਤੇ ਇਸ ਦੇ ਪ੍ਰਭਾਵ ਦੇ ਨਾਲ ਤੁਹਾਨੂੰ ਜਦੋਂ ਸ਼ਨੀ ਦਾ ਗੋਚਰ ਸ਼ੁੱਕਰ ਦੇ ਨਾਲ ਹੁੰਦਾ ਹੈ ਤਾਂ ਇਹ ਤੁਹਾਡੇ ਜੀਵਨ ਦੀ ਤਾਂ ਤੁਹਾਡੇ ਜੀਵਨ ਦੀ ਸਥਿਤੀ ਦੇ ਵਿੱਚ ਬਹੁਤ ਵੱਡਾ ਬਦਲਾਵ ਕਰਦਾ ਹੈ। ਇਸ ਨਾਲ ਤੁਹਾਡੇ ਜੀਵਨ ਦੇ ਵਿੱਚ ਇਹ ਤੁਹਾਡੇ ਜੀਵਨ ਦੇ ਵਿੱਚ ਬਹੁਤ ਹੀ ਪ੍ਰਭਾਵਸ਼ਾਲੀ ਬਣਦਾ ਹੈ। ਧਨ ਅਤੇ ਸੰਪਤੀ ਦੇ ਵਿੱਚ ਵ੍ਰਿਧੀ ਹੁੰਦੀ ਹੈ ਅਤੇ ਸੁੱਖ ਸੁਭਾਗੇ ਦੀ ਪ੍ਰਾਪਤੀ ਹੁੰਦੀ ਹੈ। ਕਈ ਉਪਲਬਧੀਆਂ ਦੇ ਨਾਲ ਮਾਣ ਸਨਮਾਨ ਅਤੇ ਅਤੇ ਧਨ ਲਾਭ ਦੇ ਨਾਲ ਸਫਲਤਾ ਪ੍ਰਾਪਤ ਹੁੰਦੀ ਹੈ। ਨਕਾਰਾਤਮਕ ਊਰਜਾ ਤੁਹਾਡੇ ਜੀਵਨ ਤੋਂ ਦੂਰ ਹੁੰਦੀ ਹੈ ਅਤੇ ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਮਿਲਦਾ ਹੈ। ਰੁਕੇ ਹੋਏ ਤੁਹਾਡੇ ਪੂਰੇ ਕੰਮ ਹੁੰਦੇ ਹਨ ਅਤੇ ਸ਼ੁਭ ਸਮਾਚਾਰ ਪ੍ਰਾਪਤ ਹੁੰਦਾ ਹੈ। ਮਨ ਚਿੰਤਾ ਤੋਂ ਦੂਰ ਹੁੰਦਾ ਹੈ। ਕੰਮਕਾਜ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲਦੀ ਹੈ ਅਤੇ ਕਾਰਜ ਖੇਤਰ ਦੇ ਵਿੱਚ ਸਫਲਤਾ ਪ੍ਰਾਪਤ ਹੁੰਦੀ ਹੈ। ਯਾਤਰਾ ਦੇ ਨਾਲ ਵੀ ਲਾਭ ਹੋਣ ਦੇ ਸੰਕੇਤ ਮਿਲਦੇ ਹਨ। ਅੱਜ ਦਾ ਦਿਨ ਤੁਹਾਡੇ ਜੀਵਨ ਦੇ ਵਿੱਚ ਅੱਗੇ ਵਧਣ ਦਾ ਦਿਨ ਹੈ। ਕੇਵਲ ਸੁੱਖ ਅਤੇ ਸਫਲਤਾ ਹੀ ਮਿਲੇਗੀ, ਬਲਕਿ ਮਨ ਦੀਆਂ ਉਲਝਣਾਂ ਵੀ ਤੁਹਾਡੀਆਂ ਸਮਾਪਤ ਹੋਣਗੀਆਂ। ਤੁਹਾਡੇ ਪ੍ਰਭਾਵ ਦੇ ਵਿੱਚ ਵ੍ਰਿਧੀ ਹੋਵੇਗੀ ਅਤੇ ਪਰੇਸ਼ਾਨੀਆਂ ਤੁਹਾਡੀਆਂ ਜਿਹੜੀਆਂ ਹਨ ਉਹ ਦੂਰ ਹੋਣਗੀਆਂ। ਇਹ ਦਿਨ ਤੁਹਾਨੂੰ ਹਰ ਕੰਮ ਦੇ ਵਿੱਚ ਸਫਲਤਾ ਦਿਲਵਾਉਣ ਵਾਲਾ ਹੈ। ਕਾਮਯਾਬੀ ਭਰਿਆ ਇਹ ਦਿਨ ਰਹੇਗਾ, ਭਾਗਸ਼ਾਲੀ ਹੋਵੇਗਾ, ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਤੁਹਾਡੀਆਂ ਸਾਰੀਆਂ ਹੀ ਚੁਣੌਤੀਆਂ ਦਾ ਤੁਹਾਨੂੰ ਚੰਗਾ ਪਰਿਣਾਮ ਮਿਲੇਗਾ ਅਤੇ ਜੀਵਨ ਦੀ ਸਥਿਤੀ ਦੇ ਵਿੱਚ ਵੱਡਾ ਬਦਲਾਵ ਆਵੇਗਾ ਅਤੇ ਕੰਮ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦੂਰ ਹੋਣਗੀਆਂ। ਕਾਰੋਬਾਰ ਦੇ ਵਿੱਚ ਜੀਵਨ ਦੇ ਵਿੱਚ ਲਾਭ ਹੋਵੇਗਾ, ਰਿਸ਼ਤੇਦਾਰਾਂ ਤੋਂ ਸੁੱਖ ਪ੍ਰਾਪਤ ਹੋਵੇਗਾ। ਕੁੱਲ ਮਿਲਾ ਕੇ ਅੱਜ ਦਾ ਦਿਨ ਹਰ ਤਰ੍ਹਾਂ ਦੇ ਨਾਲ ਲਾਭਦਾਇਕ ਹੈ। ਅੱਜ ਅਨੁਰਾਧਾ ਨਛੱਤਰ ਸ਼ਨੀ ਦਾ ਪ੍ਰਭਾਵ ਤੁਹਾਡੀ ਕੁੰਡਲੀ ਤੇ ਵਿਸ਼ੇਸ਼ ਲਾਭਕਾਰੀ ਰਹੇਗਾ।
ਜਦਕਿ ਚੰਦਰਮਾ ਤੁਹਾਡੇ ਕਰਮ ਭਾਵ ਵਿੱਚ ਗੋਚਰ ਕਰ ਰਿਹਾ ਹੈ। ਇਹ ਨਵੀਂ ਨੌਕਰੀ, ਨਵੀਆਂ ਸੰਭਾਵਨਾਵਾਂ ਅਤੇ ਮਨਚਾਹੇ ਲਾਭ ਤੁਹਾਨੂੰ ਦੇਣ ਜਾ ਰਿਹਾ ਹੈ। ਮਨ ਦੇ ਵਿੱਚ ਸਕਾਰਾਤਮਕ ਵਿਚਾਰ ਅਤੇ ਸੁੱਖ ਪੈਦਾ ਹੋਣ ਦੀ ਇੱਛਾ ਅੱਜ ਤੁਹਾਡੀਆਂ ਪਰੇਸ਼ਾਨੀਆਂ ਦੂਰ ਕਰੇਗੀ। ਤੁਹਾਡਾ ਜੀਵਨ ਅਧਿਕ ਪ੍ਰਭਾਵਸ਼ਾਲੀ ਬਣਿਆ ਰਹੇਗਾ। ਸਥਿਤੀ ਦੇ ਵਿੱਚ ਸਕਾਰਾਤਮਕ ਬਦਲਾਵ ਆਵੇਗਾ। ਕਾਰਜ ਕੁਸ਼ਲਤਾ ਦੇ ਵਿੱਚ ਆਪਣੇ ਕਈ ਕੰਮਾਂ ਨੂੰ ਤੁਸੀਂ ਨਿਪੁੰਨਤਾ ਦੇ ਨਾਲ ਬੜੀ ਤੇਜ਼ੀ ਦੇ ਨਾਲ ਕਰੋਗੇ। ਭਾਗ ਤੁਹਾਡਾ ਸਾਥ ਦੇਵੇਗਾ, ਜਿਸ ਦੇ ਨਾਲ ਤਰੱਕੀ ਅਤੇ ਧਨ ਲਾਭ ਦੇ ਯੋਗ ਬਣਨਗੇ। ਇਹ ਦਿਨ ਹਰ ਤਰ੍ਹਾਂ ਦੇ ਨਾਲ ਤੁਹਾਡੇ ਲਈ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਸ਼ੁਭ ਰਹੇਗਾ, ਜੋ ਜੀਵਨ ਦੇ ਵਿੱਚ ਕਈ ਉਪਲਬਧੀਆਂ ਅਤੇ ਸੁੱਖ ਲੈ ਕੇ ਆਵੇਗਾ। ਅੱਜ ਅਨੁਰਾਧਾ ਨਛੱਤਰ ਅਤੇ ਸ਼ਨੀ ਦੇ ਪ੍ਰਭਾਵ ਦੇ ਨਾਲ ਦਿਨ ਸ਼ੁਰੂ ਹੋਵੇਗਾ। ਸਵੇਰੇ ਨੌ ਵੱਜ ਕੇ ਅੱਠ ਮਿੰਟ ਤੱਕ ਤੁਹਾਡੀ ਕੁੰਡਲੀ ਦੀ ਸੂਰਜ ਦ੍ਰਿਸ਼ਟੀ ਹੋਵੇਗੀ। ਸੂਰਜ ਇਸ ਸਮੇਂ ਕੁੰਡਲੀ ਦੇ ਦਸਮ ਦਵਾਰ ਦੇ ਵਿੱਚ ਗੋਚਰ ਕਰ ਰਿਹਾ ਹੈ, ਜਿਸ ਦੇ ਨਾਲ ਇਹ ਸਮਾਂ ਅਤੇ ਅਧਿਕ ਫਲਦਾਇਕ ਬਣੇਗਾ। ਤੁਹਾਡੇ ਜੀਵਨ ਦੇ ਵਿੱਚ ਵੱਡੇ ਪਰਿਵਰਤਨ ਆਉਣ ਵਾਲੇ ਹਨ, ਜੋ ਤੁਹਾਡੀ ਸੁੱਖ, ਸਮਰਿੱਧੀ ਅਤੇ ਸ਼ਕਤੀ ਨੂੰ ਵਧਾਵੇਗਾ, ਜਿਸ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਨਵੇਂ ਬਦਲਾਵ ਹੋਣਗੇ। ਮਨ ਦੀ ਸਥਿਤੀ ਨੂੰ ਬਿਹਤਰ ਬਣਾਵੇਗਾ ਅਤੇ ਕਾਰਜ ਖੇਤਰ ਦੇ ਵਿੱਚ ਤੁਹਾਨੂੰ ਚੰਗਾ ਪ੍ਰਦਰਸ਼ਨ ਪ੍ਰਭਾਵਸ਼ਾਲੀ ਕਰੇਗਾ। ਅੱਜ ਸ਼ਾਮ ਪੰਜ ਵੱਜ ਕੇ ਇੱਕ ਮਿੰਟ ਤੱਕ ਤੁਹਾਡੀ ਕੁੰਡਲੀ ਦੇ ਵਿੱਚ ਲਾਭ ਦਾ ਯੋਗ ਬਣ ਰਿਹਾ ਹੈ, ਜੋ ਤਰੱਕੀ ਅਤੇ ਸੁੱਖ ਦਾ ਸੰਕੇਤ ਹੈ। ਬ੍ਰਹਿਸਪਤੀ ਦੀ ਦ੍ਰਿਸ਼ਟੀ ਦੇ ਵਿੱਚ ਪ੍ਰਭਾਵਿਤ ਹੋਵੇਗਾ, ਜੋ ਤੁਹਾਡੇ ਸੁਖਾਂਤ ਅਵਸਰ ਪ੍ਰਦਾਨ ਕਰੇਗਾ। ਬ੍ਰਹਿਸਪਤੀ ਦਾ ਕੁੰਡਲੀ ਦੇ ਸੁੱਖ ਸਥਾਨ ਸੁੱਖ ਸਥਾਨ ਦਾ ਗੋਚਰ ਤੁਹਾਡੇ ਲਈ ਬਿਹਤਰ ਲਾਭਦਾਇਕ ਰਹੇਗਾ। ਅੱਜ ਤੁਹਾਡਾ ਭਾਗ ਤੁਹਾਡਾ ਸਾਥ ਦੇਵੇਗਾ। ਇਹ ਦਿਨ ਤੁਹਾਡੇ ਲਈ ਸਫਲਤਾ ਅਤੇ ਕਾਮਯਾਬੀ ਅਤੇ ਧਨ ਕਮਾਉਣ ਦੇ ਲਈ ਨਵੇਂ ਅਵਸਰ ਪ੍ਰਦਾਨ ਕਰੇਗਾ। ਤੁਸੀਂ ਆਪਣੇ ਟੀਚਿਆਂ ਨੂੰ ਪ੍ਰਾਪਤ ਕਰੋਗੇ ਅਤੇ ਆਪਣੇ ਜੀਵਨ ਨੂੰ ਪ੍ਰਭਾਵਸ਼ਾਲੀ ਬਣਾ ਕੇ ਲਾਭ ਉਠਾਓਗੇ। ਤੁਹਾਡੀ ਸੰਕਲਪ ਸ਼ਕਤੀ ਮਜ਼ਬੂਤ ਹੋਵੇਗੀ, ਜਿਸ ਦੇ ਨਾਲ ਮਨ ਵੀ ਤੁਹਾਡਾ ਖੁਸ਼ ਰਹੇਗਾ। ਤੁਸੀਂ ਬਿਨਾਂ ਕਿਸੇ ਸੰਕੋਚ ਦੇ ਆਪਣੇ ਕੰਮਾਂ ਦੇ ਵਿੱਚ ਅੱਗੇ ਵਧਦੇ ਜਾਓਗੇ। ਤੁਹਾਡੀਆਂ ਯੋਜਨਾਵਾਂ ਨੂੰ ਗਤੀ ਮਿਲੇਗੀ। ਸੁੱਖ ਅਤੇ ਸ਼ਾਂਤੀ ਦਾ ਤੁਸੀਂ ਮਾਹੌਲ ਮਹਿਸੂਸ ਕਰੋਗੇ। ਤੁਹਾਡਾ ਜੀਵਨ ਸਕਾਰਾਤਮਕ ਰੂਪ ਦੇ ਵਿੱਚ ਬਦਲ ਜਾਵੇਗਾ। ਅੱਜ ਮਿਹਨਤ ਦੇ ਨਾਲ ਤੁਸੀਂ ਆਪਣੇ ਕੰਮਾਂ ਨੂੰ ਪੂਰਾ ਕਰ ਲਵੋਗੇ। ਭਾਗ ਵੀ ਤੁਹਾਡਾ ਸਾਥ ਦੇਵੇਗਾ। ਤਰੱਕੀ ਅਤੇ ਸੁੱਖ ਸਮਰਿੱਧੀ ਵਿੱਚ ਵਾਧਾ ਹੋਵੇਗਾ। ਕਿਸੇ ਪ੍ਰਕਾਰ ਦਾ ਵੀ ਵਾਦ ਵਿਵਾਦ ਨਹੀਂ ਹੋਵੇਗਾ। ਤੁਸੀਂ ਦੂਸਰਿਆਂ ਦੇ ਕੰਮਾਂ ਦੇ ਵਿੱਚ ਵੀ ਰੁਕਾਵਟਾਂ ਨਹੀਂ ਪਾਓਗੇ। ਆਪਣੇ ਹੰਕਾਰ ਨੂੰ ਛੱਡ ਕੇ ਆਪਣੇ ਆਲਸ ਨੂੰ ਛੱਡ ਕੇ ਇਹ ਸਮਾਂ ਤੁਹਾਡੇ ਲਈ ਭਾਗਯ ਅਤੇ ਜਾਗਰਿਤ ਕਰਨ ਵਾਲਾ ਹੈ, ਜੋ ਪਰਿਵਾਰਿਕ ਜੀਵਨ ਵਿੱਚ ਸੁੱਖ ਅਤੇ ਸ਼ਾਂਤੀ ਲਿਆਵੇਗਾ। ਨੌਕਰੀ ਅਤੇ ਵਪਾਰ ਦੇ ਵਿੱਚ ਧਨ ਲਾਭ ਦੇ ਅਵਸਰ ਮਿਲਣਗੇ ਅਤੇ ਵੱਡੇ ਪਰਿਵਰਤਨ ਤੁਹਾਡੇ ਜੀਵਨ ਦੀ ਸਥਿਤੀ ਦੇ ਵਿੱਚ ਬਿਹਤਰ ਤੁਹਾਨੂੰ ਬਣਾਉਣਗੇ। ਇਸ ਸਮੇਂ ਤੁਹਾਡੇ ਜੀਵਨ ਦੇ ਵਿੱਚ ਕੁਝ ਵੱਡੇ ਕੰਮ ਪੂਰੇ ਹੋਣਗੇ ਅਤੇ ਕਾਰਜ ਖੇਤਰ ਦੇ ਵਿੱਚ ਗਤੀ ਅਤੇ ਸਫਲਤਾ ਦੇਖਣ ਨੂੰ ਮਿਲੇਗੀ। ਅੱਜ ਦਾ ਦਿਨ ਤੁਹਾਡੇ ਲਈ ਪ੍ਰਭਾਵਸ਼ਾਲੀ ਹੋਵੇਗਾ, ਤਰੱਕੀ ਵਾਲਾ ਹੋਵੇਗਾ, ਉੱਨਤੀ ਵਾਲਾ ਹੋਵੇਗਾ। ਇਹ ਲਾਭਕਾਰੀ ਦਿਨ ਸਕਾਰਾਤਮਕਤਾ ਅਤੇ ਆਤਮ ਵਿਸ਼ਵਾਸ ਦੇ ਨਾਲ ਤੁਹਾਨੂੰ ਅੱਗੇ ਵਧਣ ਦੇ ਵਿੱਚ ਤੁਹਾਡਾ ਸਾਥ ਦੇਵੇਗਾ। ਤੁਹਾਡੀ ਸੰਕਲਪ ਸ਼ਕਤੀ ਪਹਿਲਾਂ ਦੇ ਨਾਲੋਂ ਅਧਿਕ ਮਜ਼ਬੂਤ ਹੋਵੇਗੀ, ਜਿਸ ਦੇ ਨਾਲ ਹਰ ਦਿਸ਼ਾ ਤੋਂ ਤੁਹਾਨੂੰ ਸੁੱਖ ਪ੍ਰਾਪਤ ਹੋਵੇਗਾ। ਤੁਹਾਡੀ ਕੁੰਡਲੀ ਦੇ ਵਿੱਚ ਧਨ ਭਾਗ ਧਨ ਭਾਵ ਰਾਹੂ ਦਾ ਗੋਚਰ ਹੋ ਰਿਹਾ ਹੈ, ਜੋ ਇਸ ਸਮੇਂ ਤੁਹਾਡੇ ਲਈ ਅਧਿਕ ਫਲਦਾਈ ਹੋਵੇਗਾ। ਅਚਾਨਕ ਤੁਹਾਨੂੰ ਧਨ ਸੰਪਤੀ ਅਤੇ ਸਥਿਤੀ ਦੇ ਵਿੱਚ ਵੱਡਾ ਬਦਲਾਵ ਦੇਖਣ ਨੂੰ ਮਿਲੇਗਾ। ਸੂਰਜ ਦਾ ਦਸਮ ਭਾਵ ਗੋਚਰ ਤੁਹਾਡੇ ਅੰਦਰ ਨਵੀਂ ਊਰਜਾ ਦਾ ਸੰਚਾਰ ਕਰੇਗਾ ਤੇ ਅਤੇ ਤੁਹਾਡਾ ਮਨੋਬਲ ਹੋਰ ਵੀ ਉੱਚਾ ਅਤੇ ਮਜ਼ਬੂਤ ਹੋਵੇਗਾ। ਬੁੱਧ ਤੁਹਾਡੀ ਕੁੰਡਲੀ ਦੇ ਵਿੱਚ ਲਾਭ ਸਥਾਨ ਦੇ ਵਿੱਚ ਗੋਚਰ ਤੁਹਾਡੇ ਲਕਸ਼ਾਂ ਦੀ ਪ੍ਰਾਪਤੀ ਨੂੰ ਪ੍ਰਭਾਵਸ਼ਾਲੀ ਅਤੇ ਸੁੱਖ ਸਮਰਿੱਧੀ ਨੂੰ ਵਧਾਵੇਗਾ। ਅੱਜ ਤੁਹਾਡੀਆਂ ਮੁਸ਼ਕਲਾਂ ਸਮਾਪਤ ਹੋਣਗੀਆਂ ਅਤੇ ਤਰੱਕੀ ਦਾ ਦੌਰ ਸ਼ੁਰੂ ਹੋ ਜਾਵੇਗਾ। ਹੁਣ ਤੁਹਾਡੀ ਕਿਸਮਤ ਨਵੀਆਂ ਉਚਾਈਆਂ ਨੂੰ ਮਿਹਨਤ ਦਾ ਸਕਾਰਾਤਮਕ ਪਰਿਣਾਮ ਤੁਹਾਨੂੰ ਮਿਲੇਗਾ। ਤੁਹਾਡਾ ਜੀਵਨ ਧਨ ਲਾਭ ਦੇ ਨਾਲ ਅਨੇਕ ਸੁਖਾਂਤ ਅਵਸਰ ਤੁਹਾਨੂੰ ਪ੍ਰਾਪਤ ਹੋਣਗੇ, ਜਿਸ ਦੇ ਨਾਲ ਤੁਹਾਡਾ ਜੀਵਨ ਸੁਭਾਗਿਆ ਨਾਲ ਭਰਪੂਰ ਹੋਵੇਗਾ। ਇਹ ਸਮਾਂ ਤੁਹਾਡੇ ਲਈ ਸੱਚਮੁੱਚ ਹੀ ਭਾਗਸ਼ਾਲੀ ਹੈ। ਇਹ ਦਿਨ ਬੇਹੱਦ ਸ਼ੁਭ ਫਲਾਂ ਦਾ ਇਹ ਦਿਨ ਬੇਹੱਦ ਸ਼ੁਭ ਫਲਾਂ ਨੂੰ ਪ੍ਰਾਪਤ ਕਰਨ ਦਾ ਸਮਾਂ ਹੈ। ਚਾਹੇ ਨੌਕਰੀ ਹੋਵੇ, ਚਾਹੇ ਵਪਾਰ, ਜੀਵਨ ਅਤੇ ਹਰ ਖੇਤਰ ਵਿੱਚ ਭਾਗ ਤੁਹਾਡਾ ਸਾਥ ਦੇਵੇਗਾ। ਕਈ ਚੰਗੇ ਅਵਸਰ ਤੁਹਾਨੂੰ ਪ੍ਰਾਪਤ ਹੋਣਗੇ, ਜਿਸ ਦੇ ਨਾਲ ਸਫਲਤਾ, ਕਾਮਯਾਬੀ ਅਤੇ ਸੁੱਖ ਦਾ ਮਾਰਗ ਪ੍ਰਦਰਸ਼ਨ ਹੋਵੇਗਾ। kumbh Rashi ਵਾਲਿਓ, ਤੁਹਾਨੂੰ ਦੱਸ ਦਈਏ ਕਿ ਅੱਜ ਦਾ ਦਿਨ ਹਰ ਤਰ੍ਹਾਂ ਦੇ ਨਾਲ ਲਾਭਕਾਰੀ ਅਤੇ ਪ੍ਰਭਾਵਸ਼ਾਲੀ ਹੈ। ਇਹ ਦਿਨ ਤੁਹਾਡੇ ਭਾਗਯ ਨੂੰ ਜਾਗਰਿਤ ਕਰੇਗਾ ਤੇ ਜੀਵਨ ਦੇ ਵਿੱਚ ਤਰੱਕੀ ਅਤੇ ਵੱਡੇ ਲਾਭ ਤੇ ਅਵਸਰ ਪ੍ਰਾਪਤ ਹੋਣਗੇ। ਤੁਸੀਂ ਆਪਣੇ ਸੁਪਨੇ ਜਿਹੜੇ ਹਨ ਉਹ ਸਾਕਾਰ ਕਰੋਗੇ। ਅੱਜ ਦਾ ਦਿਨ ਕਿਸੇ ਵੱਡੀ ਜਿੱਤ ਨੂੰ ਹਾਸਲ ਕਰੋਗੇ। ਤੁਹਾਡੇ ਜੀਵਨ ਦੇ ਵਿੱਚ ਵੱਡੀ ਹਲਚਲ ਲੈ ਕੇ ਆਵੇਗਾ ਅੱਜ ਦਾ ਦਿਨ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਵੀ ਬਦਲ ਜਾਵੇਗੀ ਅਤੇ ਅਤੇ ਜੀਵਨ ਵੀ ਬਹੁਤ ਪ੍ਰਭਾਵਸ਼ਾਲੀ ਬਣੇਗਾ। ਧਨ ਸਮਰਿੱਧੀ ਅਤੇ ਖੁਸ਼ਖਬਰੀ ਤੁਹਾਡੇ ਹੱਥ ਲੱਗੇਗੀ। ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਕੇਤੂ ਦਾ ਗੋਚਰ ਤੁਹਾਡੀ ਕੁੰਡਲੀ ਦੇ ਵਿੱਚ ਅਸ਼ਟਮ ਭਾਵ ਦੇ ਵਿੱਚ ਹੋ ਰਿਹਾ ਹੈ, ਜੋ ਤੁਹਾਡੇ ਮਨ ਦੇ ਵਿੱਚ ਉਮੰਗ ਅਤੇ ਉਤਸ਼ਾਹ ਲੈ ਕੇ ਆਵੇਗਾ। ਨਾਲ ਹੀ ਮੰਗਲ ਦਾ ਗੋਚਰ ਤੁਹਾਡੇ ਛੇਵੇਂ ਭਾਗ ਦੇ ਵਿੱਚ ਹੋ ਰਿਹਾ ਹੈ, ਜੋ ਤੁਹਾਡੀ ਸਾਹਸ ਅਤੇ ਸ਼ਕਤੀ ਨੂੰ ਵਧਾਵੇਗਾ, ਜੀਵਨ ਦੀ ਕੜਵਾਹਟ ਨੂੰ ਦੂਰ ਕਰੇਗਾ। ਇਹ ਦਿਨ ਤੁਹਾਡੇ ਲਈ ਬਿਹਤਰ ਹੋਵੇਗਾ। ਮਨ ਦੀਆਂ ਇੱਛਾਵਾਂ ਜਿਹੜੀਆਂ ਹਨ ਉਹ ਪੂਰੀਆਂ ਹੋਣਗੀਆਂ। ਕੁੱਲ ਮਿਲਾ ਕੇ ਅੱਜ ਦਾ ਦਿਨ ਤੁਹਾਡੇ ਲਈ ਭਾਗਸ਼ਾਲੀ ਅਤੇ ਸਫਲਤਾ ਨਾਲ ਭਰਿਆ ਹੋਵੇਗਾ।
ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਜਿਹੜੀਆਂ ਹਨ ਉਹ ਦੂਰ ਹੋਣਗੀਆਂ। ਚੰਦਰਮਾ ਅਤੇ ਬ੍ਰਹਿਸਪਤੀ ਦਾ ਸਪਤਾਹ ਯੋਗ, ਚੰਦਰਮਾ ਅਤੇ ਮੰਗਲ ਦਾ ਨਵਾਂ ਪੰਚਮ ਯੋਗ ਅਤੇ ਬੁੱਧ ਅਤੇ ਰਾਹੂ ਦਾ ਚੰਦਰ ਦਸ਼ ਯੋਗ ਬਹੁਤ ਹੀ ਪ੍ਰਭਾਵਸ਼ਾਲੀ ਸਾਬਤ ਹੋਵੇਗਾ। ਕੁੰਭ ਰਾਸ਼ੀ ਵਾਲਿਓ, ਉੱਤਰ ਦਿਸ਼ਾ ਸ਼ੁਭ ਹੈ ਅਤੇ ਜੋ ਵੀ ਕੰਮ ਕਰੋਗੇ ਉਸ ਦੇ ਵਿੱਚ ਸਫਲਤਾ ਮਿਲੇਗੀ, ਤਰੱਕੀ ਅਤੇ ਸੁੱਖ ਦੀ ਪ੍ਰਾਪਤੀ ਹੋਵੇਗੀ। ਤੁਹਾਡੀ ਸਥਿਤੀ ਸਕਾਰਾਤਮਕ ਬਦਲਾਵ ਲੈ ਕੇ ਆਵੇਗੀ, ਜੀਵਨ ਦੇ ਵਿੱਚ ਪ੍ਰਭਾਵ ਵਧੇਗਾ। ਇਹ ਸਮਾਂ ਸੁੱਖ ਦੇਣ ਵਾਲਾ ਹੋਵੇਗਾ। ਅੱਜ ਤੁਹਾਡੀ ਕੁੰਡਲੀ ਦੇ ਵਿੱਚ ਲਗਨ ਸ਼ੁੱਕਰ ਅਤੇ ਸ਼ਨੀ ਦਾ ਜੋਤੀ ਔਰ ਵਰਿੱਧੀ ਯੋਗ ਬਣ ਰਿਹਾ ਹੈ, ਜੋ ਅਨੁਰਾਧਾ ਨਛੱਤਰ ਦੇ ਪ੍ਰਭਾਵ ਦੇ ਵਿੱਚ ਤੁਹਾਡੇ ਲਈ ਉਪਲਬਧੀਆਂ ਦੇ ਨਾਲ ਭਰਿਆ ਰਹੇਗਾ। ਅੱਜ ਦਾ ਦਿਨ ਤਰੱਕੀ ਅਤੇ ਉੱਨਤੀ ਦੇ ਨਾਲ ਭਰਿਆ ਰਹੇਗਾ, ਜੋ ਤੁਹਾਡੇ ਭਾਗਯ ਅਤੇ ਸੁਭਾਗਯ ਨੂੰ ਜਾਗਰਿਤ ਕਰੇਗਾ। ਅੱਜ ਦਾ ਲੱਕੀ ਕਲਰ ਹੈ ਗ੍ਰੀਨ ਅਤੇ ਲੱਕੀ ਨੰਬਰ ਹੈ ਛੇ। ਅਨੁਰਾਧਾ ਨਛੱਤਰ ਅਤੇ ਵਰਿੱਧੀ ਯੋਗ ਕੁੰਭ ਰਾਸ਼ੀ ਵਾਲਿਆਂ ਦਾ ਭਾਗ ਜਾਗੇਗਾ, ਜਿਸ ਨਾਲ ਤਰੱਕੀ, ਉੱਨਤੀ, ਸੁੱਖ ਦੀ ਪ੍ਰਾਪਤੀ ਹੋਵੇਗੀ। ਤੁਹਾਡੀ ਰਾਸ਼ੀ ਦੇ ਅਨੁਸਾਰ ਅੱਜ ਜੇਕਰ ਤੁਸੀਂ ਕੋਈ ਯਾਤਰਾ ਕਰਦੇ ਹੋ ਤਾਂ ਉਹ ਵੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ। ਅੱਜ ਦਾ ਕੰਮ ਇਸ ਕੰਮ ਦੇ ਲਈ ਵੀ ਸ਼ੁਭ ਹੈ, ਬਿਜ਼ਨਸ ਦੇ ਲਈ ਵੀ ਸ਼ੁਭ ਹੈ। ਅੱਜ ਦਾ ਉਪਾਅ ਹੈ ਕਿ ਮਾਤਾ ਲਕਸ਼ਮੀ ਜੀ ਦੀ ਪੂਜਾ ਕਰੋ, ਦੀਪਕ ਜਲਾ ਕੇ ਚਾਵਲ ਅਤੇ ਫੁੱਲ ਚੜਾਓ ਤੇ ਸ਼ੁੱਕਰਵਾਰ ਉਪਵਾਸ ਕਰੋ, ਵਰਤ ਰੱਖੋ, ਸੁੱਖ ਸਮਰਿੱਧੀ ਦੀ ਪ੍ਰਾਪਤੀ ਹੋਵੇਗੀ। ਇਹ ਸਮਾਂ ਤੁਹਾਡੇ ਲਈ ਬੜੇ ਵੱਡੇ ਪਰਿਵਰਤਨ ਅਤੇ ਲਾਭ ਦਾ ਸੰਕੇਤ ਲੈ ਕੇ ਆਇਆ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।